ਗੱਲਬਾਤ ਕਰੀਏ ਆਪਾਂ ਮੋਦੀ ਸਾਹਿਬ ਦੀ, ਜਿਹੜੇ ਵੈਸੇ ਤਾਂ ਗੱਲ ਇਹ ਹੈ ਕਿ ਮੋਦੀ ਸਾਹਿਬ ਆ ਜਿਹੜਾ ਉਹ ਮੈਡੀਟੇਸ਼ਨ ਕਰ ਰਹੇ 48 ਘੰਟਿਆਂ ਦੇ ਲਈ, ਪਰ ਗੱਲ ਹੈ ਕਿ ਮੋਦੀ ਸਾਹਿਬ ਵੱਲ ਮਿੰਟੂ ਜੀ ਪਾਣੀ ਕਿਹਨੇ ਛੱਡਿਆ ਜੀ, ਇਹ ਕਿਆ ਕਹਾਣੀ ਹੈ ਮਿੰਟੂ ਜੀ?
ਦੇਖੋ, ਮੈਂ ਤੇ ਆਪ ਜਦੋਂ ਸ਼ਾਮੀ ਗਿਆ ਨਾ, ਤੇ ਉਦੋਂ ਤੇ ਇਸ ਗੱਲ ਤੇ ਬੜੀ ਬਹਿਸ ਚੱਲ ਪਈ। ਘਰੇ ਮੈਂ ਜਾ ਕੇ ਦੇਖਿਆ ਤਾਂ ਕਹਿੰਦੇ ਜੀ ਕਿ ਮੋਦੀ ਸਾਹਿਬ ਨੇ ਜਿੱਥੇ ਉਤਰਨਾ ਸੀਗਾ hoshiarpur ਵਿਖੇ, ਉੱਥੇ ਤੇ ਕਹਿੰਦੇ ਨਹਿਰ ਰੋੜ ਦਿੱਤੀ ਬਈ ਹੈਲੀਪੈਡ ਵੱਲ।
ਉੱਥੇ
ਮੈਂ ਕਿਹਾ ਇਹ ਤੇ ਬੜੀ ਖਤਰਨਾਕ ਗੱਲ ਆ।
ਜੀ।
ਵੈਸੇ ਤੇ ਮੋਦੀ ਸਾਹਿਬ ਸੱਤ ਪੱਤਨਾਂ ਦੇ ਤਾਰੂ ਆ, ਤੁਹਾਨੂੰ ਪਤਾ ਉੱਥੇ ਸਮੁੰਦਰ 'ਚ ਡੁਬਕੀ ਵੀ ਲਾ ਲੈਂਦੇ ਨੇ।
ਹਾਂ, ਇੱਕ 3 ਕੁ ਮਹੀਨੇ ਪਹਿਲਾਂ ਨਹੀਂ ਦੇਖੀ ਸੀ ਤੁਸੀਂ ਵੀਡੀਓ ਉਹਨਾਂ ਨੇ? 3-2.5 ਮਹੀਨੇ ਪਹਿਲਾਂ ਵੀ ਉਹਨਾਂ ਦਾ ਕੰਮ ਜਿਹਾ ਚੱਲਿਆ ਸੀ, ਕਹਿੰਦੇ ਪੂਰੀ ਦੁਨੀਆ ਹੀ ਸ਼ੇਅਰ ਕਰੀ ਜਾਂਦੀ ਹੈ, ਮੋਦੀ ਸਾਹਿਬ ਨੇ ਪਾਣੀ ਦੇ ਵਿੱਚ ਪਤਾ ਨਹੀਂ ਕੀ ਕਰ ਦਿੱਤਾ ਜੀ ਉਹਨਾਂ ਨੇ, ਕਹਿੰਦੇ ਕਿ ਜੀ।
ਜੀ। ਗੱਲ ਇਹ ਹੈ ਕਿ ਦੇਖੋ ਬਈ ਸਿਸਟਮ ਜਿਹੜਾ ਹੈ ਨਾ, ਉਹ ਇਸ ਤਰ੍ਹਾਂ ਦਾ ਹੈ ਕਿ ਪੰਜਾਬ ਦੇ ਵਿੱਚ ਹੀ ਬਥੇਰੀਆਂ ਘਟਨਾਵਾਂ ਹੋਈਆਂ ਨੇ ਇਦਾਂ ਦੀਆਂ।
ਜੀ ਜੀ।
ਜਿਵੇਂ 1971 ਦੇ ਵਿੱਚ ਨਾ ਇੰਦਰਾ ਗਾਂਧੀ ਆਈ, ਗੋਲ ਬਾਗ ਹੈ ਨਾ ਜਿਹੜਾ, ਉੱਥੇ ਰੈਲੀ ਸੀਗੀ ਤੇ ਜਦੋਂ ਇੰਦਰਾ ਗਾਂਧੀ ਨੇ ਸਪੀਚ ਸਟਾਰਟ ਕੀਤੀ, ਕਿਸੇ ਨੇ ਸੱਪ ਛੱਡਤਾ ਉਹਦੇ ਵਿੱਚ। ਉਹ ਕਹਿੰਦਾ ਜਿਵੇਂ ਉਹ ਤੁਹਾਡਾ ਭਲਾ ਜੇ ਸੱਪ ਹੋਏ, ਭੀੜ ਤੇ ਉੱਥੇ ਇੱਕ ਦੂਜੇ ਤੇ ਸੱਪ ਸੀ।
ਬਸ ਇੰਨੇ ਕਹਿਣ ਦੀ ਦੇਰ ਆ ਬਸ।
ਮੁੜ ਕੇ ਦੱਸਦੇ ਕੋਈ ਸੱਪ ਫੜਨ ਵਾਲਾ ਜਿਹੜਾ ਲਾਗਿਓਂ ਬੁਲਾਇਆ ਗਿਆ, ਉਹਨੇ ਸੱਪ ਸੁੱਪ ਫੜਿਆ ਤੇ ਭਾਸ਼ਣ ਵੈਸੇ ਚੱਲਦਾ ਹੀ ਰਿਹਾ। ਹੋਰ ਵੀ ਇੱਕ ਘਟਨਾ ਹੈਗੀ ਇਸ ਤਰ੍ਹਾਂ ਦੀ, ਕਿਉਂਕਿ ਭਾਜਪਾ ਨੇ ਦੋਸ਼ ਲਾਇਆ ਕਿ ਜਾਣਬੁੱਝ ਕੇ ਕੀਤਾ ਗਿਆ ਹੈ ਵੀ ਇਹ ਪਾਣੀ ਜਿਹੜਾ ਤੋੜਿਆ ਗਿਆ, ਉਹ ਕਿਸੇ ਨੇ ਕੀ ਆ ਕਿ ਉਹ ਜਿਹੜੀ ਲਾਗਿਓਂ ਨਹਿਰ ਵਗਦੀ ਸੀ, ਜਿਵੇਂ ਆਪਣੇ ਨਹੀਂ ਤੁਹਾਡੇ ਇੱਧਰ ਨਹਿਰ ਤੇ ਲੱਗੇ ਹੁੰਦੇ ਫੱਟੇ ਜੇ, ਉਹ ਫੱਟਾ ਚੱਕਤਾ ਕਿਸੇ ਨੇ, ਗੇਟ ਵਾਲ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਚੱਕਤਾ, ਪਾਣੀ ਤੁਰ ਪਿਆ, ਉਹ ਤੇ ਸੜਕ ਤੱਕ ਆ ਗਿਆ। ਉੱਥੋਂ ਹੈਲੀਪੈਡ ਜਿਹੜਾ ਸੀਗਾ ਜਾਂ ਰੈਲੀ ਵਾਲੀ ਜਗ੍ਹਾ ਸੀ, ਉਹ ਦੱਸਦੇ ਕਿ 2.5-3 ਕਿਲੋਮੀਟਰ ਸੀ। ਕਿਲੋਮੀਟਰ ਪਾਣੀ ਨੇ ਪੰਧ ਜਿਹੜਾ ਤੈਅ ਕਰ ਲਿਆ। ਉਹ ਕਿਸੇ ਨੇ ਸੂਚਨਾ ਦਿੱਤੀ ਪ੍ਰਸ਼ਾਸਨ ਨੂੰ, ਉਹਨਾਂ ਦੇ ਤਾਂ ਹੱਥਾਂ ਪੈਰਾਂ ਦੀ ਪੈ ਗਈ। ਉਹਨਾਂ ਨੇ ਨਾਲ ਦੀ ਨਾਲ ਜੇਸੀਬੀ ਮੰਗਾਈ ਤੇ ਅੱਗੋਂ ਕਹਿ ਲਓ ਕਿ ਬੰਨ ਲਾਤਾ ਤੇ ਪਿੱਛੋਂ ਉਹਨਾਂ ਨੇ ਫੱਟਾ ਜਿਹੜਾ ਥੱਲੇ ਸੁੱਟਤਾ।
ਜੀ।
ਪਰ ਭਾਜਪਾ ਵਾਲੇ ਕਹਿੰਦੇ ਕਿ ਸਾਜ਼ਿਸ਼ ਸੀਗੀ ਕਿ ਰੈਲੀ ਖਰਾਬ ਕੀਤੀ ਜਾਵੇ। ਤੇ ਇਸ ਤਰ੍ਹਾਂ ਦੀ ਉਹ ਇੱਕ ਘਟਨਾ ਦੁਆਬੇ 'ਚ ਹੀ ਇੱਕ ਹੋਰ ਵਾਪਰੀ 1997 'ਚ। ਆਈ ਕੇ ਗੁਜਰਾਲ, ਇੰਦਰ ਕੁਮਾਰ ਗੁਜਰਾਲ ਜੀ ਬਣੇ ਪ੍ਰਾਈਮ ਮਿਨਿਸਟਰ, ਸ਼ਾਇਦ 12th ਸੀਗੇ ਉਹ, 12ਵੇਂ ਸੀਗੇ ਜਦੋਂ ਬਣੇ। ਅਪ੍ਰੈਲ 97 ਦੀ ਗੱਲ ਆ, ਉਹ ਜਦੋਂ ਪ੍ਰਧਾਨ ਮੰਤਰੀ ਬਣੇ, ਜੇ ਮੈਂ ਨਹੀਂ ਭੁੱਲਦਾ, ਚਲੋ ਡੇਟ ਇੱਧਰ ਉੱਧਰ ਹੋ ਸਕਦੀ ਆ। ਤਾਂ ਹੁੰਦਾ ਕੀ ਆ ਕਿ ਉੱਥੇ ਜਿੱਥੇ ਖਟਕੜ ਕਲਾਂ ਦੇ ਵਿੱਚ ਰੈਲੀ ਰੱਖੀ ਗਈ, ਆਉਣਾ ਸੀਗਾ ਦੇਵੀ ਲਾਲ ਨੇ, ਉਦੋਂ ਡਿਪਟੀ ਪ੍ਰਾਈਮ ਮਿਨਿਸਟਰ ਸੀਗੇ ਸ਼ਾਇਦ।
ਜੀ ਜੀ।
ਉਹ ਨਾ ਆਏ, ਜਾਰਜ ਫਰਨਾਂਡਿਸ ਤੇ ਹਰਕਿਸ਼ਨ ਸਿੰਘ ਸੁਰਜੀਤ ਜਿਹੜਾ ਸੀਗਾ, ਕਾਮਰੇਡ ਹਰਕਿਸ਼ਨ ਸੁਰਜੀਤ, ਇਹਨਾਂ ਨੇ ਆਉਣਾ ਸੀ। ਉੱਥੇ ਜਿਹੜੀ ਖਟਕੜ ਕਲਾਂ ਦੇ ਵਿੱਚ ਜਗ੍ਹਾ ਚੁਣੀ ਸੀ, ਕਿਸੇ ਨੇ ਰਾਤੋਂ ਰਾਤ ਉੱਥੇ ਪਾਣੀ ਲਾਤਾ।
ਓਹੋ।
ਪਾਣੀ ਲਾਤਾ ਸਵੇਰ ਨੂੰ ਤੇ ਭਾਈ ਉੱਥੇ ਤੇ ਲਾਲਾ ਲਾਲਾ ਹੋ ਗਈ ਵੀ ਇਹ ਕੀ ਬਣਿਆ।
ਪਰ ਲਓ ਪਰ ਲਓ। ਜੀ।
ਉਹ ਜਿਹੜੇ ਇਹਨਾਂ ਦੇ ਵਲੰਟੀਅਰ ਸੀ, ਜਨਤਾ ਦਲ ਜਾਂ ਜਿਹੜੇ ਹੋਰ ਅਲਾਈਡ ਸੀਗੇ, ਉਹ ਲੱਗੇ ਉੱਥੇ ਪਾਣੀ ਸੁਕਾਓ, ਮਿੱਟੀ ਲਿਆਓ, ਪਤਾ ਨਹੀਂ ਕਿਵੇਂ ਕਰ ਕਰਾ ਕੇ ਸੁੱਕ ਭਰੂਰੇ ਜਿਹੀ ਜਗ੍ਹਾ ਦੇ ਵਿੱਚ ਉਹ ਰੈਲੀ ਆਯੋਜਿਤ ਕੀਤੀ ਗਈ। ਉਹ ਅੱਜ ਤੱਕ ਨਹੀਂ ਪਤਾ ਲੱਗਿਆ ਕਿ ਪਾਣੀ ਛੱਡਿਆ ਕਿਸ ਨੇ ਸੀਗਾ।
ਜੀ।
ਇਸ ਤਰ੍ਹਾਂ ਦੀਆਂ ਸ਼ਰਾਰਤਾਂ ਵੀ ਹੋ ਜਾਂਦੀਆਂ, ਪਰ ਪ੍ਰਸ਼ਾਸਨ ਕਹਿ ਰਿਹਾ ਜੀ ਕਿ ਸ਼ਰਾਰਤ ਕੀਤੀ ਹੈ ਜੀ ਕਿਸੇ ਨੇ। ਪਰ ਇਹ ਵੱਡਾ ਮਸਲਾ ਹੈ ਕਿ ਬਈ ਜਿਹੜਾ ਗੇਟ ਹੈ ਕਿਸੇ ਵੀ ਕਨਾਲ ਦਾ ਜਾਂ ਨਹਿਰ ਦਾ ਗੇਟ ਆ, ਇਹ ਕੋਈ ਸ਼ਰਾਰਤੀ ਤੱਤ ਚੱਕ ਜਾਵੇ ਤਾਂ ਕਿੰਨਾ ਨੁਕਸਾਨ ਹੋਏਗਾ। ਇਹ ਤਾਂ ਕਿਸੇ ਦਾ ਵੀ ਚੱਕ ਸਕਦੇ ਹੋ ਤੁਸੀਂ, ਇਹ ਨਿਗਰਾਨੀ ਹੋਣੀ ਚਾਹੀਦੀ ਹੈ।
ਇਹ ਤਾਂ ਸ਼ੁਕਰ ਕਰੋ ਚਲੋ ਹੁਣ ਫਸਲਾਂ ਵੱਢੀਆਂ ਹੋਈਆਂ ਸੀ, ਬਟ ਫਿਰ ਵੀ ਦੇਖ ਲਓ ਨਾ ਨੁਕਸਾਨ ਹੋ ਸਕਦਾ,
ਬਿਲਕੁਲ, ਉਹ ਤਾਂ ਕਿੰਨਾ ਨੁਕਸਾਨ ਹੋ ਸਕਦਾ, ਕਿਸੇ ਵੀ ਥਾਂ ਤੇ ਨੁਕਸਾਨ ਹੋ ਸਕਦਾ।
ਕਿਸੇ ਦਾ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਸੀ ਜੀ।
ਸੋ ਮੋਦੀ ਸਾਹਿਬ ਵੱਲ ਪਾਣੀ ਛੱਡਿਆ, ਪਹਿਲਾਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੋਈਆਂ ਨੇ ਪੰਜਾਬ 'ਚ।
ਜੀ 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 ਜੀ। ਇੱਧਰੋਂ ਕਮੈਂਟ ਵੀ ਖਾਸੇ ਆਉਂਦੇ ਪਏ ਨੇ ਕਿ ਇਸ ਨੂੰ ਲੈ ਕੇ ਜੀ। ਮੈਂ ਜਰਾ ਦੇਖ ਲੈਣਾ ਇੱਧਰਲੇ ਪਾਸੇ ਕਮੈਂਟਾਂ ਦੇ ਉੱਤੇ ਧਿਆਨ ਦੇ ਲੈਣਾ ਜੀ। ਗਰਮੀ ਬਾਹਲੀ ਆ ਜੀ, ਪਾਣੀ ਤਾਂ ਛੱਡਿਆ ਹੋਊਗਾ ਕੁਲਵੰਤ ਜੀ ਕਹਿੰਦੇ ਪਏ ਆ ਜੀ, ਪਰ ਐ ਨਾ ਉਹਨਾਂ ਵਿੱਚ ਹੀ ਬੰਦੇ ਤੁਰ ਜਾਣ ਜੀ।
ਜੀ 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 ਜੀ
ਤਾਂ ਇੱਧਰਲੇ ਪਾਸੇ ਤੋਂ ਜਸਤਾਰ ਜੀ ਆ, ਆਪਣਾ ਜਸਤਾਰ ਜੀ ਕਹਿੰਦੇ ਮੈਡੀਟੇਸ਼ਨ ਦੇ ਵਿੱਚ ਵੀ ਕੈਮਰੇ ਲਾ ਕੇ ਬੈਠੇ ਹੋਏ ਨੇ, 50 ਕੈਮਰੇ ਜੀ। ਉਹਨਾਂ ਨੇ ਕੈਮਰੇ ਨਹੀਂ, ਕੈਮਰਿਆਂ ਦਾ ਨਾਂ ਹੀ ਉਹਨਾਂ ਨੇ ਸਕੂਨ ਰੱਖਿਆ ਹੋਇਆ ਨਾ।
ਹਾਂਜੀ, ਉਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਜੀ, ਉਹ ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਜੀ।
ਜੀ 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 ਜੀ। ਤਾਂ ਇਹ ਉੱਪਰਲੇ ਪਾਸੇ ਇੱਕ ਵੀਰ ਹੋਰ ਆ, ਪਿਕਚਰ ਆਫ ਬ੍ਰਾਈਟ ਇਹਨਾਂ ਨੇ ਕੰਟਰੀਬਿਊਟ ਕੀਤਾ ਜੀ। ਨਾਲ ਹੀ ਕਹਿੰਦੇ ਕਿ ਅੱਤਵਾਦੀ ਦਾ ਸਮਰਥਨ ਕਰਕੇ ਪੰਜਾਬ ਵਿੱਚ ਅੱਗ ਲਾਉਣੀ ਹੈ ਜੀ, ਸਵਾਲ ਕਰਦੇ ਪਏ ਆ ਜੀ।
ਨਹੀਂ ਨਹੀਂ, ਸਾਨੂੰ ਕਹਿ ਰਹੇ ਜੀ,
ਅਸੀਂ ਕਿਸੇ ਨੂੰ ਨਾ ਤਾਂ ਕਿਸੇ ਦਾ ਸਮਰਥਨ ਕਰਦੇ ਪਏ ਆ ਜੀ, ਤੇ ਨਾ ਹੀ ਕਿਸੇ ਦੀ ਅਸੀਂ ਕਹਿ ਲਓ ਕਿ ਬਾਈ ਕਹਿ ਲਓ ਕਿ ਉਹਦੇ ਵਿਰੋਧ ਦੇ ਵਿੱਚ ਆ, ਠੀਕ ਹੈ। ਤੇ ਨਾ ਅਸੀਂ ਕਿਸੇ ਨੂੰ ਇਸ ਤਰ੍ਹਾਂ ਦੇ ਨਾਲ ਇਹ ਕਿ ਅਸੀਂ ਉਹਨੂੰ ਸਰਟੀਫਿਕੇਟ ਦੇ ਸਕਦੇ ਹਾਂ ਕਿ ਤੂੰ ਅੱਤਵਾਦੀ ਆ ਜਾਂ ਤੂੰ ਕਹਿ ਲਓ ਕਿ ਨੈਸ਼ਨਲਿਸਟ ਆ, ਕਿਸੇ ਨੂੰ ਅਸੀਂ ਉਹਦੇ ਬਾਰੇ ਨਹੀਂ ਕਹਿ ਸਕਦੇ ਜੀ।
ਚਲੋ ਇਹਨਾਂ ਦੀ ਆਜ਼ਾਦੀ ਆ, ਇਹ ਵੀ ਗੱਲ ਕਹਿ ਰਹੇ ਨੇ।
ਜੀ
ਦੇਖੋ ਸਭ ਗੱਲ ਇਹ ਆ ਕਿ ਅਸੀਂ ਤਾਂ ਕੋਈ ਸਮਰਥਨ ਕੀਤੇ ਨਹੀਂ ਇਹਦੇ 'ਚ, ਅਸੀਂ ਤਾਂ ਸਗੋਂ 4 ਸਵਾਲ ਹੋਰ ਕੀਤੇ ਵੀ ਖੁਦ ਯਾਰ ਲੱਗੀ ਆ ਕਿ ਬੁਰਸ਼ਾ ਕਰਦੀ ਆ।
ਜੀ।
ਤੁਸੀਂ ਖੁਦ ਜਦੋਂ ਉਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ, ਇਹ ਸਵਾਲ ਕੀਤਾ ਹੋਏਗਾ ਕਿ ਭਾਈ ਤੁਸੀਂ ਜਿੱਤਣ ਤੋਂ ਬਾਅਦ ਕੀ ਕਰੋਗੇ?
ਉਹਨਾਂ ਨੇ ਪਹਿਲੇ ਨਾਲ ਦੀ ਨਾਲ ਪਹਿਲੇ ਸੱਟੇ, ਕਹਿੰਦੇ ਜੀ ਕਿ ਅਸੀਂ ਤਾਂ ਆਪ ਅਪੀਲ ਕਰਦੇ ਹਾਂ, ਅਸੀਂ ਨਹੀਂ ਇਸ ਤਰ੍ਹਾਂ ਦਾ ਕੁਝ ਵੀ ਚਾਹਾਂਗੇ
ਹਾਂਜੀ, ਗੱਲ ਇਹ ਆ ਕਿ ਇਲੈਕਸ਼ਨ ਸੰਵਿਧਾਨ ਦੇ ਮੁਤਾਬਕ ਲੜ ਰਿਹਾ, ਜਿਹਨੂੰ ਤੁਸੀਂ ਕੋਈ ਵੀ ਕਹੋ, ਅੱਤਵਾਦੀ ਕਹੋ, ਵੱਖਵਾਦੀ ਕਹੋ, ਉਸ ਤੁਹਾਡੇ ਸੰਵਿਧਾਨ ਦੇ ਮੁਤਾਬਕ ਇਲੈਕਸ਼ਨ ਲੜ ਰਿਹਾ।
ਜੀ।
ਜੇ ਕੋਈ ਬੰਦਾ ਇਲੈਕਸ਼ਨ ਲੜ ਰਿਹਾ ਤੇ ਇਸ ਤਰ੍ਹਾਂ ਦੀ ਗਲਤ ਖਬਰਾਂ ਦੀ ਪਲਾਂਟੇਸ਼ਨ ਹੋ ਰਹੀ ਆ, ਖਬਰਾਂ ਇਸ ਤਰ੍ਹਾਂ ਲਾਈਆਂ ਜਾ ਰਹੀਆਂ, ਸਾਡਾ ਫਰਜ਼ ਬਣਦਾ। ਬਾਕੀ ਸਾਨੂੰ ਵੀਰੇ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ, ਮਾਫ ਕਰਨਾ, ਤੇ ਨਾ ਹੀ ਅਸੀਂ ਕਦੇ ਪ੍ਰਚਾਰ ਕੀਤਾ। ਅਸੀਂ ਤਾਂ ਸ਼ੁਰੂ 'ਚ ਹੀ ਕਿਹਾ ਸੀਗਾ ਕਿ ਜਦੋਂ ਮੀਡੀਆ ਲਾਈਨ ਲਾ ਕੇ ਖਲੋਤਾ ਸੀਗਾ ਜਦੋਂ ਅੰਮ੍ਰਿਤਪਾਲ ਸਿੰਘ ਦਾ ਹੈਸ਼ਟੈਗ ਹੀ ਬਹੁਤ ਸੀਗਾ, ਅਸੀਂ ਉਦੋਂ ਵੀ ਗੁਰੇਜ਼ ਕੀਤਾ, ਅਸੀਂ ਹੁਣ ਵੀ ਗੁਰੇਜ਼ ਕਰਦੇ ਹਾਂ। ਇਹ ਖਬਰ ਬਹੁਤ ਵੱਡੀ ਸੀਗੀ ਸਵੇਰੇ ਤੇ ਜੇ
ਬਾਅਦ ਚ ਅੰਮ੍ਰਿਤਪਾਲ ਦੇ ਵਿੱਚ ਵੀ ਤਾਰਾ ਜਿਹਾ ਪਾ ਕੇ ਲੱਗ ਗਏ ਸੀਗੇ ਉਹ ਕਰਨਾ।
ਹਾਂਜੀ ਹਾਂਜੀ ਹਾਂਜੀ, ਬਾਕੀ
ਜੀ ਜੀ, ਇੱਥੋਂ ਤੱਕ ਕੰਮ ਚੱਲਿਆ। ਬਲਵਿੰਦਰ ਜੀ ਕਹਿੰਦੇ ਪਏ ਆ ਪਿਛਲੇ 3 ਮਹੀਨੇ ਪਹਿਲਾਂ ਜੀ, ਕਹਿੰਦੇ ਕਿ ਕੇਜਰੀਵਾਲ ਸਾਹਿਬ ਨੇ ਵੀ ਪਾਣੀ ਛੱਡ ਦਿੱਤਾ ਸੀ ਸੀਵਰੇਜ ਦਾ, ਕਿਸਾਨ ਧਰਨਾ ਲਾਉਣ ਗਏ ਸੀਗੇ ਰਾਮਲੀਲਾ ਮੈਦਾਨ ਦੇ ਵਿੱਚ।
ਨਹੀਂ, ਉਹ ਕੇਜਰੀਵਾਲ ਦਾ ਉਹਦੇ 'ਚ ਸੀਗਾ ਕੁਛ।
ਪਤਾ ਨਹੀਂ ਗਿਆ
ਹੁਣ ਕੇਜਰੀਵਾਲ ਨੂੰ ਅਸੀਂ ਹੁਣ ਕਿਵੇਂ ਕਹਿ ਸਕਦੇ ਹਾਂ? ਆਪਣੇ ਕੋਲ ਕੀ ਸਬੂਤ ਹੈ?
ਜੀ।
ਤੁਸੀਂ ਤੇ ਕਮੈਂਟ 'ਚ ਕਰਤਾ, ਤੇ ਜੇ ਉਹ ਕੋਈ ਜਿਹੜਾ ਇਲਾਕਾ ਹੈ ਕਿਸੇ ਹੋਰ ਕੋਲ ਹੋਇਆ ਇਹਨਾਂ ਦੇ ਪ੍ਰਸ਼ਾਸਨ ਤੋਂ ਵੱਖ, ਤੁਸੀਂ ਕਮੈਂਟ ਕਰ ਸਕਦੇ ਹੋ।
ਜੀ।
ਇਹੀ ਤੇ ਕੰਮ ਹੈ ਨਾ, ਇਹੀ ਇਸ ਕੁਰਸੀ ਤੇ ਮਾਈਕ ਦੀ ਮੁਸ਼ਕਲ ਹੈ।
ਜੀ।
ਤੁਸੀਂ ਕੁਝ ਵੀ ਬੋਲ ਸਕਦੇ ਹੋ, ਅਸੀਂ ਜੋ ਵੀ ਬੋਲਣਾ ਹੈ ਨਾ ਬੜਾ ਸੋਚ ਕੇ ਬੋਲਣਾ। ਤੁਸੀਂ ਕੇਜਰੀਵਾਲ ਦਾ ਯਕਦਮ ਨਾਂ ਲੈਤਾ, ਸਾਨੂੰ ਸਟੈਬਲਿਸ਼ ਕਰਨ ਲਈ ਉੱਥੇ ਪਤਾ ਕਰਨਾ ਪਊਗਾ ਪਾਰਕ ਕਿਹੜੀ ਜਗ੍ਹਾ 'ਚ ਸੀਗਾ, ਉਹਦਾ ਪ੍ਰਬੰਧ ਕਿਹਦੇ ਕੋਲ ਆ, ਕਿਸੇ ਕੰਪਨੀ ਕੋਲ ਆ ਜਾਂ ਜੋ ਹੈਗੀ MLC ਕੀ ਉਹਨੂੰ ਕਹਿੰਦੇ ਆ, ਦਿੱਲੀ ਵਾਲੀ ਜਿਹੜੀ ਹੈਗੀ ਆ ਨਿਗਮ ਹੈ ਜਿਹੜਾ, ਕਿ ਉਹਦੇ ਕੋਲ ਹੈ।
ਹਾਂ ਦੇਖੋ ਜੀ ਜੀ।
ਸੋ ਇਸ ਤਰ੍ਹਾਂ ਕਿ ਤੁਸੀਂ ਬਾਈ ਕਰ ਸਕਦੇ ਹੋ, ਤੁਹਾਡੀ ਆਜ਼ਾਦੀ ਆ, ਅਸੀਂ ਸਤਿਕਾਰ ਕਰਦੇ ਹਾਂ।
ਹਾਂ, MCD ਕੋਲ ਆ, ਕਿਹਦੇ ਕੋਲ ਆ? ਦਿੱਲੀ ਪੁਲਿਸ ਨੇ ਛੱਡ ਦਿੱਤਾ ਜਾਂ ਕਿਸੇ ਹੋਰ ਨੇ ਛੱਡ ਦਿੱਤਾ ਜਾਂ ਕੋਈ ਹੋਰ ਸੁਰੱਖਿਆ ਫੋਰਸ ਆ, ਕੋਈ ਪਤਾ ਨਹੀਂ।
ਹਾਂਜੀ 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 ਹਾਂਜੀ, ਅਸੀਂ ਕੇਜਰੀਵਾਲ ਦਾ ਜ਼ਿਕਰ ਕਰਾਂਗੇ ਤੇ ਹੁਣੇ ਭੰਬੱਕੜਾਂ ਨੇ ਮੈਸੇਜ ਕਰ ਦਿੰਦੇ ਆ ਕਿ ਤੇਰੇ ਕੋਲ ਕੀ ਸਬੂਤ ਆ ਬਈ।
ਜੀ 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 ਜੀ, ਗੱਲ
ਹਾਂ, ਪਾਣੀ ਉੱਥੇ ਜ਼ਰੂਰ ਛੱਡਿਆ ਗਿਆ ਸੀਗਾ, ਕਿਸਾਨ ਆਗੂਆਂ ਨੇ ਕਿਹਾ। ਮੇਰਾ ਖੁਦ ਦਾ ਦੋਸਤ ਸੀਗਾ ਉੱਥੇ, ਤੇ ਮੈਂ ਉਹਨੂੰ ਫੋਨ ਲਾਇਆ ਜਿੱਦਣ ਇਕੱਤਰਤਾ ਹੋਈ ਆ, ਤਾਂ ਉਸਨੇ ਆਪ ਦੱਸਿਆ ਸੀਗਾ, ਆਲਮ ਵਾਲੇ ਤੋਂ ਸਨ, ਤੇ ਮੈਂ ਫੋਨ ਕੀਤਾ ਸੀਗਾ 3 ਵਜੇ।
ਜੀ
ਮੈਂ ਕਿਹਾ ਵੀ ਦੱਸ ਅਸੀਂ ਕੋਈ ਖਬਰ ਦੇ ਵਿੱਚ ਪਾਈਏ ਕੁਛ, ਤੇ ਉਹਨੇ ਇੱਕ ਗੱਲ ਕਿਹਾ ਕਿ ਬਈ ਇਹ ਬੜਾ ਇੰਟਰਸਟਿੰਗ ਹੈ ਕਿ ਆਪ ਹੀ ਮਨਜ਼ੂਰੀ ਦਿੱਤੀ ਨੇ ਤੇ ਆਪ ਹੀ ਇੱਥੇ ਗੰਦਾ ਪਾਣੀ ਛੱਡ ਦਿੱਤਾ, ਪਰ ਸਭ ਕੁਝ ਹੋ ਗਿਆ, ਡਨ ਹੈ।
ਜੀ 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 ਜੀ, ਗੱਲ ਠੀਕ ਹੈ ਜੀ। ਤਾਂ ਇਹਦੇ ਨਾਲ ਹੀ ਆਪਾਂ ਬਈ ਗੱਲਬਾਤ ਨੂੰ ਅੱਗੇ ਵੱਲ ਨੂੰ ਤੋਰ ਗਏ ਜੀ। ਜਰਾ ਆਈਏ ਮਿੰਟੂ ਜੀ ਪੰਜਾਬ ਦੇ ਵਿੱਚ, ਚਲੋ ਬੇਸ਼ੱਕ ਚੋਣ ਪ੍ਰਚਾਰ ਤਾਂ ਖਤਮ ਹੋ ਗਿਆ ਜੀ, ਪਰ ਗੱਲ ਇਹ ਹੈ ਕਿ ਬਾਈ ਹੁਣ ਕਹਿੰਦੇ ਕਿ ਬਾਈ ਆਨੇ ਵਾਲੀ ਥਾਂ ਤੇ ਕਹਿ ਲਓ ਜਾਂ ਟਿਕਾਣੇ ਵਾਲੀ ਥਾਂ ਤੇ ਕਹਿ ਲਓ ਕਿ ਬਾਈ ਆ ਗਈ ਸਰਕਾਰ ਮਿੰਟੂ ਜੀ। ਬਿਲਕੁਲ।
ਹਾਂਜੀ, ਜਾਂਦੇ ਜਾਂਦੇ ਕੱਲ ਭਗਵੰਤ ਮਾਨ ਹੋਰਾਂ ਨੇ ਕੱਲ ਜਿਹੜੀ ਗੱਲ ਕੀਤੀ ਹੈ ਬੜੀ ਟਿਕਾ ਕੇ ਕੀਤੀ ਆ ਕਿ ਹੁਣ ਨਹੀਂ ਕੱਟੇ ਜਾਣੇ ਕਹਿੰਦੇ ਰਾਸ਼ਨ ਕਾਰਡ।
ਮਾਨ ਸਾਹਿਬ ਜਾਂਦੇ ਜਾਂਦੇ ਕਰ ਗਿਆ ਕੰਮ ਹੈ ਨਾ।